ਤਰਨਤਾਰਨ ਪੱਟੀ ਰੋਡ ਤੇ ਵਾਪਰਿਆ ਹਾਦਸਾ, ਬੱਸ ਅਤੇ ਟਰੱਕ ਵਿਚਕਾਰ ਹੋਈ ਟੱਕਰ। ਬੀਤੀ ਰਾਤ ਹੋਈ ਬਰਸਾਤ ਕਾਰਨ ਅੱਜ ਤੜਕਸਾਰ ਤਰਨਤਾਰਨ ਪੱਟੀ ਰੋਡ ਰੁੱਖ ਡਿੱਗੇ ਹੋਣ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਪੰਜਾਬ ਰੋਡਵੇਜ਼ ਦੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਵਿਚਕਾਰ ਟੱਕਰ ਹੋਣ ਕਰਕੇ 4 ਤੋਂ 5 ਦੇ ਕਰੀਬ ਬੱਸ ਦੀਆਂ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਤਰਨਤਾਰਨ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ।
ਹਾਂਜੀ ਭਾਈ, ਕੀ ਨਾਮ ਹੈ?
ਮੇਰਾ ਨਾਮ ਮੋਹਨ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਬੱਸ ਦੀ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, 5:30 ਵਜੇ ਦਾ ਟਾਈਮ, 5:30 ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਫਿਰ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਉਹ ਕਿਸ ਤਰ੍ਹਾਂ ਹੋਇਆ?
ਨੋ ਸਰ, ਆਪਣੇ ਸਾਈਡ ਦਾ ਹੀ ਮੁੰਡਾ। ਲਾਈਟਾਂ ਨੇ ਅੱਗੋਂ ਪਈਆਂ ਮੇਰੀ ਸਾਈਡ, ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮੈਂ ਬ੍ਰੇਕ ਲਾਈ ਇੰਨੇ ਚਿਰ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਸੀ ਥੋੜ੍ਹਾ ਜਿਹਾ।